ਪਿਆਰਿਓ, ਕਈ ਲੋਕ ਅੱਜ, ਕਿੰਨੇ ਲੋਕ ਅੱਜ ਮਹੀਨੇ ਦੇ ਪਹਿਲੇ ਸੰਡੇ ਬਸ ਆਏ ਨੇ ਪ੍ਰਭੂ ਭੋਜ ਦੇ ਲਈ? ਕਿੰਨੇ ਲੋਕ ਨੇ ਜਿਹੜੇ ਬਸ ਅੱਜ ਪ੍ਰਭੂ ਦੇ ਘਰ ਵਿੱਚ ਆਏ ਨੇ ਪ੍ਰਭੂ ਭੋਜ ਲੈਣ ਦੇ ਲਈ? ਪਿਆਰਿਓ, ਅਸੀਂ ਬਸ ਪੂਰਾ ਮਹੀਨਾ, ਪੂਰਾ ਮਹੀਨਾ ਬਸ ਸਾਡੀ ਇਹੀ ਲਗਨ ਹੁੰਦੀ ਹੈ, ਸਾਡਾ ਇਹੀ ਧਿਆਨ ਹੁੰਦਾ ਹੈ ਕਿ ਮਹੀਨੇ ਵਿੱਚ ਪ੍ਰਭੂ ਦਾ ਭੋਜ ਮਿਲਣਾ ਹੈ, ਭੋਜਨ ਲੈਣ ਲਈ ਜਾਣਾ ਹੈ। ਉਸ ਤੋਂ ਬਾਅਦ ਅਸੀਂ ਪੂਰਾ ਮਹੀਨਾ ਪ੍ਰਭੂ ਦੇ ਘਰ ਵਿੱਚ ਨਹੀਂ ਵੜਨਾ। ਕਈ ਲੋਕਾਂ ਦੀ ਇਹ ਆਸ ਹੁੰਦੀ ਹੈ ਕਿ ਅਸੀਂ ਪ੍ਰਭੂ ਦਾ ਭੋਜਨ ਲਵਾਂਗੇ ਤੇ ਫਿਰ ਹੀ ਅਸੀਂ ਸਵਰਗ ਰਾਜ ਵਾਸਤੇ ਜਾਵਾਂਗੇ।
ਹਾਲੇਲੂਇਆ।
ਕਿੰਨੇ ਲੋਕਾਂ ਦੀ ਇਹ ਸੋਚ ਹੁੰਦੀ ਹੈ ਕਿ ਅਸੀਂ ਪ੍ਰਭੂ ਭੋਜਨ ਲੈਣਾ ਹੀ ਆ, ਬਸ ਉਹੀ ਲੈਣ ਵਾਸਤੇ ਪ੍ਰਭੂ ਦੇ ਘਰ ਵਿੱਚ ਜਾਣਾ, ਫੇਰ ਹੀ ਅਸੀਂ ਸਵਰਗ ਰਾਜ ਵਾਸਤੇ ਤਿਆਰ ਹੋਣਾ ਹੈ, ਫੇਰ ਹੀ ਸਾਨੂੰ ਸਵਰਗ ਰਾਜ ਵਿੱਚ ਜਗ੍ਹਾ ਮਿਲਣੀ ਹੈ। ਕਿੰਨੇ ਲੋਕਾਂ ਦੀ ਇਹ ਸੋਚ ਹੁੰਦੀ ਹੈ? ਪਿਆਰਿਓ, ਏਦਾਂ ਦਾ ਕੋਈ ਵੀ ਨਹੀਂ ਹੋਣਾ। ਅਸੀਂ ਪ੍ਰਭੂ ਭੋਜਨ ਲੈ ਰਹੇ ਹਾਂ, ਪਰ ਸਾਡਾ ਜੀਵਨ ਜਿਹੜਾ ਹੈ, ਉਹ ਚੇਂਜ ਨਹੀਂ ਹੈ। ਪ੍ਰਭੂ ਭੋਜਨ ਲੈਣ ਦੇ ਲਈ ਸਾਨੂੰ ਆਪਣੇ ਆਪ 'ਚ ਕਿਵੇਂ ਦੇ ਤਿਆਰ ਹੋਣਾ ਚਾਹੀਦਾ ਹੈ, ਕਿਵੇਂ ਦੇ ਬਣਨਾ ਚਾਹੀਦਾ ਹੈ? ਬੋਲੋ ਯਿਸੂ ਮਸੀਹ ਦੇ ਨਾਮ ਕੀ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਬੋਲੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਕੀ। ਪ੍ਰਭੂ ਭੋਜਨ ਲੈਣ ਦੇ ਲਈ ਸਾਨੂੰ ਕਿਵੇਂ ਆਪਣੇ ਆਪ ਨੂੰ ਤਿਆਰ ਕਰਨਾ ਚਾਹੀਦਾ ਹੈ ਸਵਰਗ ਰਾਜ ਦੇ ਲਈ? ਅਸੀਂ ਸਾਰੇ ਚਾਹੁੰਦੇ ਹਾਂ ਕਿ ਅਸੀਂ ਸਵਰਗ ਰਾਜ ਦੇ ਵਿੱਚ ਜਾਣਾ ਹੈ। ਸਾਰੇ ਬੋਲੋ ਹਾਲੇਲੂਇਆ। ਸਾਰੇ ਪ੍ਰਭੂ ਦੇ ਲੋਕ ਹੋ, ਪ੍ਰਭੂ ਦੇ ਸਰੂਪ ਦੇ ਬਣਾਏ ਹੋਏ ਲੋਕ ਹੋ, ਪ੍ਰਭੂ ਦੀ ਭਗਤੀ ਕਰਨ ਵਾਲੇ ਲੋਕ ਹੋ, ਪ੍ਰਭੂ ਦੇ ਡਰ ਭੈ ਵਿੱਚ ਰਹਿਣ ਵਾਲੇ ਲੋਕ ਹੋ। ਅਸੀਂ ਬਪਤਿਸਮਾ ਲਿਆ ਹੋਇਆ ਹੈ, ਅਸੀਂ ਪ੍ਰਭੂ ਕੋਲੋਂ ਪਾਕ ਰੂਹ ਜ਼ਰੂਰ ਪਾਇਆ ਹੋਇਆ ਹੈ, ਅਸੀਂ ਪ੍ਰਭੂ ਭੋਜਨ ਲੈ ਰਹੇ ਹਾਂ, ਪਰ ਸਾਨੂੰ ਉਹਦੇ ਪਾਕ ਲਹੂ ਦੀ ਕਦਰ ਨਹੀਂ ਹੈ ਪਿਆਰਿਓ। ਅਸੀਂ ਭੋਜਨ ਲੈ ਰਹੇ ਹਾਂ, ਉਹਦਾ ਪਾਕ ਲਹੂ ਲੈ ਰਹੇ ਹਾਂ, ਤੇ ਫਿਰ ਵੀ ਸਾਡੇ ਅੰਦਰ ਜਿਹੜੀਆਂ ਨਫ਼ਰਤਾਂ ਹੈ, ਗੰਦ ਮੰਦ ਹੈ, ਲੁੱਚਪੁਣੇ ਨੇ, ਹਰਾਮਕਾਰੀ ਹੈ, ਇਹ ਸਾਡੇ ਅੰਦਰੋਂ ਹਜੇ ਤੱਕ ਨਿਕਲੇ ਨਹੀਂ ਪਿਆਰਿਓ। ਤੁਸੀਂ ਇਹ ਸੋਚਦੇ ਹੋ ਕਿ ਅਸੀਂ ਪ੍ਰਭੂ ਭੋਜਨ ਲਵਾਂਗੇ ਤੇ ਸਾਨੂੰ ਪਤਾ ਨਹੀਂ ਕਿਹੜਾ ਸਰਟੀਫਿਕੇਟ ਮਿਲ ਜਾਣਾ ਪ੍ਰਭੂ ਦੇ ਘਰ ਵਿੱਚ ਜਾਣ ਵਾਸਤੇ। ਸਾਨੂੰ ਸਰਟੀਫਿਕੇਟ ਮਿਲ ਜੇ, ਆਪਾਂ ਪ੍ਰਭੂ ਸਾਨੂੰ ਦੇਖ ਲੇ ਕਿ ਇਹ ਤਾਂ ਮੇਰਾ ਪਾਕ ਲਹੂ ਲੈ ਰਿਹਾ ਹੈ, ਹਨਾ? ਇਹ ਪ੍ਰਭੂ, ਮੈਂ ਤੇਰਾ ਪ੍ਰਭੂ ਭੋਜਨ ਲਿਆ ਹੈ, ਮੈਂ ਤੇਰੇ ਘਰ ਵਿੱਚ ਆ ਕੇ ਬਸ ਇੱਕੋ ਹੀ ਸੰਡੇ ਆਨਾ, ਇੱਕੋ ਹੀ, ਪੂਰਾ ਮਹੀਨਾ ਨਹੀਂ, ਇੱਕੋ ਹੀ। ਕਿੰਨੇ ਲੋਕ ਐਵੇਂ ਕਰਦੇ ਨੇ, ਚਿੱਟੇ ਸੂਟ ਪਾ ਲਏ ਕਿ ਅੱਜ ਮੈਂ ਪ੍ਰਭੂ ਦਾ ਭੋਜਨ ਲੈਣ ਲਈ ਜਾ ਰਿਹਾ, ਜਿਹਦੇ ਦੁਆਰਾ ਮੇਰੇ ਤੋਂ ਹਰ ਤਰ੍ਹਾਂ ਦੀਆਂ ਵਬਾ ਬਿਮਾਰੀਆਂ ਖਤਮ ਹੋਣੀਆਂ, ਹਰ ਤਰ੍ਹਾਂ ਦੇ ਦੁੱਖ ਕਸ਼ਟ ਜਿਹੜੇ ਨੇ ਉਹ ਮੇਰੇ ਅੱਜ ਸਰੀਰ ਵਿੱਚੋਂ, ਅੱਜ ਮੇਰੀ ਫੈਮਿਲੀ ਵਿੱਚੋਂ, ਅੱਜ ਮੇਰੇ ਘਰਾਣੇ ਵਿੱਚੋਂ ਖਤਮ। ਪਿਆਰਿਓ, ਨਹੀਂ, ਕੱਲਾ ਪ੍ਰਭੂ ਭੋਜਨ ਲੈਣ ਦੇ ਵਾਸਤੇ ਤੁਸੀਂ ਤਿਆਰ ਨਾ ਹੋਵੋ। ਪਹਿਲਾਂ ਆਪਣੇ ਜੀਵਨ ਨੂੰ ਚੇਂਜ ਕਰੋ। ਇਹ ਦੇਖੋ ਕਿ ਸਾਡੇ ਅੰਦਰ ਜਿਹੜਾ ਹੈ, ਸਾਡੇ ਅੰਦਰ ਕੋਈ ਪਾਪ ਤਾਂ ਨਹੀਂ, ਅਸੀਂ ਕਿਸੇ ਨਾਲ ਕੋਈ ਨਫ਼ਰਤ ਤਾਂ ਨਹੀਂ ਕਰਦੇ। ਤੇ ਪ੍ਰਭੂ ਭੋਜਨ ਲੈ ਕੇ ਤੁਸੀਂ ਕਿੱਥੇ ਜਾਓਗੇ? ਕੱਲਾ ਪ੍ਰਭੂ ਭੋਜਨ ਲੈਣ ਦੇ ਨਾਲ ਅਸੀਂ ਸਵਰਗ ਰਾਜ ਨਹੀਂ ਜਾ ਸਕਦੇ ਪਿਆਰਿਓ। ਕਿੰਨੇ ਲੋਕ ਸਮਝ ਰਹੇ ਨੇ ਕਿ ਅਸੀਂ ਪ੍ਰਭੂ ਭੋਜਨ ਕੱਲਾ ਲੈਣ ਦੇ ਨਾਲ ਪ੍ਰਭੂ ਦੇ ਪਾਕ ਹਜ਼ੂਰ ਵਿੱਚ ਆ ਕੇ ਪ੍ਰਭੂ ਦੇ ਭੋਜਨ ਨੂੰ ਲੈ ਕੇ ਅਸੀਂ ਆਪਣੀ ਜਗ੍ਹਾ ਜਿਹੜੀ ਆ ਉਹ ਸਵਰਗ ਰਾਜ ਵਿੱਚ ਨਹੀਂ ਬਣਾ ਸਕਦੇ? ਕਿੰਨੇ ਲੋਕ ਕਹਿੰਦੇ ਨੇ? ਪਰਮੇਸ਼ਵਰ ਦੇ ਹਜ਼ੂਰ ਵਿੱਚ ਜਾਣ ਦੇ ਲਈ, ਸਵਰਗ ਰਾਜ ਵਿੱਚ ਆਪਣੀ ਜਗ੍ਹਾ ਪਿਆਰਿਓ ਬਣਾਉਣ ਦੇ ਲਈ ਸਾਨੂੰ ਆਪਣੇ ਆਪ ਵਿੱਚ ਤਿਆਰ ਹੋਣਾ ਪੈਣਾ ਹੈ। ਹਰ ਤਰ੍ਹਾਂ ਦੀ ਬੁਰਾਈ ਨੂੰ ਕੱਢਣਾ ਪੈਣਾ ਹੈ, ਹਰ ਤਰ੍ਹਾਂ ਦੀ ਬੁਰੀ ਲਾਲਸਾ ਨੂੰ ਕੱਢਣਾ ਪੈਣਾ ਹੈ, ਆਪਣੇ ਅੰਦਰੋਂ ਨਫ਼ਰਤ ਨੂੰ ਕੱਢਣਾ ਪੈਣਾ ਹੈ, ਆਪਣੇ ਆਪ ਨੂੰ ਨੀਵੇਂਪਣ ਵਿੱਚ ਰੱਖਣਾ ਪੈਣਾ ਪਿਆਰਿਓ। ਲੋਕੀ ਭੱਜੇ ਆਉਂਦੇ ਨੇ, ਅੱਜ ਪ੍ਰਭੂ ਭੋਜਨ ਹੈ, ਅੱਜ ਮੈਂ ਵਾਈਟ ਸੂਟ ਵਿੱਚ ਜਾਣਾ ਹੈ। ਪ੍ਰਭੂ ਭੋਜਨ ਲੈ ਕੇ ਕਿੱਥੇ ਜਾਣਾ ਹੈ? ਸਵਰਗ ਰਾਜ 'ਚ ਜਾਣਾ ਹੈ। ਬੋਲੋ ਯਿਸੂ ਮਸੀਹ ਦੇ ਨਾਮ ਕੀ ਜੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਬੋਲੋ ਖੁਦਾਵੰਦ ਯਿਸੂ ਮਸੀਹ ਦੇ ਨਾਮ ਕੀ ਕਿੰਨੇ ਲੋਕ ਕਹਿੰਦੇ ਨੇ ਕਿ ਅਸੀਂ ਆਪਣੇ ਸਰੀਰਕ ਤੌਰ ਤੇ ਨਹੀਂ, ਪਰਮੇਸ਼ਵਰ ਦੇ ਆਤਮਾ ਦੁਆਰਾ ਚੱਲਦੇ ਹਾਂ?
ਜੈ।
ਕਿੰਨੇ ਲੋਕ ਪਿਆਰਿਓ, ਕਿੰਨੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਮੈਂ ਪ੍ਰਭੂ ਦੇ ਆਤਮਾ ਦੁਆਰਾ ਚੱਲਦਾ, ਮੈਂ ਆਪਣੇ ਸਰੀਰ ਦੀ ਮਰਜ਼ੀ ਅਨੁਸਾਰ ਨਹੀਂ ਚੱਲਦਾ? ਮੈਂ ਤਾਂ ਚੱਲਦਾ, ਤੁਹਾਡਾ ਪਤਾ ਨਹੀਂ। ਕਿੰਨੇ ਲੋਕ ਕਹਿੰਦੇ ਨੇ, ਹੱਥ ਉੱਪਰ ਹੋਣੇ ਚਾਹੀਦੇ ਨੇ, ਵੀ ਮੈਂ ਪ੍ਰਭੂ ਦੇ ਆਤਮਾ ਦੁਆਰਾ ਚੱਲਦਾ, ਮੈਂ ਆਪਣੀ ਮਰਜ਼ੀ ਦੇ ਨਾਲ ਨਹੀਂ ਚੱਲਦਾ, ਮੈਂ ਆਪਣੇ ਸਰੀਰਕ ਤੌਰ ਤੇ ਨਹੀਂ ਚੱਲਦਾ, ਆਪਣੇ ਸਰੀਰ ਦੀ ਮਰਜ਼ੀ ਅਨੁਸਾਰ ਨਹੀਂ ਚੱਲਦਾ। ਕਿੰਨੇ ਲੋਕ ਕਹਿੰਦੇ ਨੇ? ਪਿਆਰੇ, ਜਦੋਂ ਅਸੀਂ ਪ੍ਰਭੂ ਦੇ ਪਾਕ ਵਚਨ ਵੱਲ ਜਾਂਦੇ ਹਾਂ, ਪ੍ਰਭੂ ਦੀ ਪਾਕ ਬਾਣੀ 'ਚ ਲਿਖਿਆ, ਪਰ ਮੈਂ ਆਖਦਾ ਹਾਂ, ਤੁਸੀਂ ਆਤਮਾ ਦੁਆਰਾ ਚੱਲੋ ਤਾਂ ਸਰੀਰ ਦੇ ਵਿਸ਼ਿਆਂ ਨੂੰ ਕਦੇ ਪੂਰਿਆ ਨਾ ਕਰੋ। ਬੋਲੋ ਯਿਸੂ ਮਸੀਹ ਦੇ ਨਾਮ ਕੀ, ਬੋਲੋ ਯਿਸੂ ਮਸੀਹ ਦੇ ਨਾਮ ਕੀ, ਬੋਲੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਕੀ। ਤੁਸੀਂ ਅੱਜ ਆਪਣੇ ਵੱਲ ਝਾਤੀ ਮਾਰੋ, ਆਪਣੇ ਅੰਦਰ ਦੀ ਸੋਚ ਨੂੰ ਦੇਖੋ ਕਿ ਮੈਂ ਸੱਚਮੁੱਚ ਆਤਮਾ ਦੁਆਰਾ ਚੱਲ ਰਿਹਾ, ਮੈਂ ਆਤਮਾ ਦੁਆਰਾ ਜੋ ਮੇਰੇ ਕੰਮ ਪ੍ਰਭੂ ਨੇ ਦੱਸੇ, ਮੈਂ ਉਹ ਕੰਮ ਨੂੰ ਪੂਰਾ ਕਰ ਰਿਹਾ ਕਿ ਜਾਂ ਮੈਂ ਆਪਣੇ ਸਰੀਰਕ ਦੇ ਮੁਤਾਬਕ ਚੱਲ ਰਿਹਾ? ਸਵਰਗ ਰਾਜ 'ਚ ਜਾਣਾ ਨਾ ਅੱਜ, ਕਿੰਨੇ ਲੋਕਾਂ ਨੇ ਜਾਣਾ ਹੈ? ਪਿਆਰਿਓ, ਪਰਮੇਸ਼ਵਰ ਦੀ ਬਾਣੀ 'ਚ ਲਿਖਿਆ, ਕਿਉਂ ਜੋ ਸਰੀਰ ਆਤਮਾ ਦੇ, ਬੋਲੋ, ਵਿਰੁੱਧ ਹੈ। ਕਿਉਂ ਜੋ ਸਰੀਰ ਆਤਮਾ ਦੇ
ਵਿਰੁੱਧ।
ਪਿਆਰਿਓ, ਸਰੀਰ ਸਾਡਾ ਕਦੇ ਨਹੀਂ ਚਾਹੁੰਦਾ ਕਿ ਜੋ ਪ੍ਰਭੂ ਦੇ ਕੰਮ ਨੇ ਆਪਾਂ ਉਹ ਕੰਮ ਕਰੀਏ। ਸਰੀਰ ਦੇ ਕੰਮ ਕਿਹੜੇ ਨੇ? ਅੱਜ ਪ੍ਰਭੂ ਦੀ ਪਾਕ ਬਾਣੀ ਚੋਂ ਦੇਖਾਂਗੇ ਅਸੀਂ। ਜਦੋਂ ਆਪਣੀ ਬਾਈਬਲ ਨੂੰ ਲਓ ਆਪਣੇ ਹੱਥਾਂ ਵਿੱਚ, ਗਲਾਤੀਆਂ 5 ਅਧਿਆਏ ਉਹਦੀ 16 ਆਇਤ ਤੋਂ ਦੇਖਾਂਗੇ, ਪ੍ਰਭੂ ਦੇ ਪਾਕ ਵਚਨ ਚ ਦੇਖਾਂਗੇ। ਪ੍ਰਭੂ ਦੇ ਪਾਕ ਹਜ਼ੂਰ ਵਿੱਚ ਪ੍ਰਭੂ ਦੇ ਲੋਕ ਜਿਹੜੇ ਨੇ, ਸਵਰਗ ਰਾਜ ਵਿੱਚ ਕਿਹੜੇ ਜਾਂਦੇ ਨੇ, ਪ੍ਰਭੂ ਨੂੰ ਕਿਹੜੇ ਲੋਕ ਪਸੰਦ ਨੇ। ਅੱਜ ਬੜੇ ਧਿਆਨ ਦੇ ਨਾਲ ਸੁਣੋ। ਅਸੀਂ ਸਾਰੇ ਚਾਹੁੰਦੇ ਹਾਂ ਕਿ ਪ੍ਰਭੂ, ਪ੍ਰਭੂ, ਅਸੀਂ ਸਵਰਗ ਰਾਜ 'ਚ ਜਾਣਾ ਚਾਹੁੰਦੇ ਹਾਂ। ਤੁਸੀਂ ਧਰਤੀ ਤੇ ਵੀ ਲੋਕ ਇਹੀ ਲੋਕ ਕਹਿੰਦੇ ਨੇ ਕਿ ਪ੍ਰਭੂ, ਅਸੀਂ ਸਵਰਗ ਰਾਜ 'ਚ ਜਾਣਾ ਹੈ, ਕਿਉਂਕਿ ਮੈਂ ਪ੍ਰਭੂ ਦੀ ਭਗਤੀ ਕਰਦਾ ਹਾਂ, ਮੈਂ ਚਿੱਟੇ ਵਾਈਟ ਸੂਟ ਜਿਹੜੇ ਪ੍ਰਭੂ ਦੀ ਪਾਕ ਹਜ਼ੂਰੀ ਵਿੱਚ ਪਾ ਕੇ ਜਾਣਾ। ਪਰ ਸਾਡਾ ਧਿਆਨ ਕਿਵੇਂ ਦਾ ਹੈ? ਸਾਡੇ ਨੇਚਰ ਕਿਵੇਂ ਦੇ ਨੇ? ਸਾਡਾ ਸੁਭਾਅ ਕਿਵੇਂ ਦਾ ਹੈ? ਪ੍ਰਭੂ ਨੇ ਕਿਹਾ, ਤੁਹਾਡਾ ਸੁਭਾਅ ਉਵੇਂ ਦਾ ਹੋਵੇ ਜਿਵੇਂ ਦਾ ਪ੍ਰਭੂ ਯਿਸੂ ਮਸੀਹ ਦਾ ਹੈ। ਅੱਜ ਸਾਡਾ ਸੁਭਾਅ ਪ੍ਰਭੂ ਯਿਸੂ ਮਸੀਹ ਵਰਗਾ ਨਹੀਂ ਹੈ, ਤੇ ਜਾਣਾ ਅਸੀਂ ਕਿੱਥੇ ਹੈ? ਬੋਲੋ, ਤੇ ਜਾਣਾ ਕਿੱਥੇ ਹੈ? ਸਵਰਗ ਰਾਜ। ਸਾਰੇ ਬੋਲੋ ਹਾਲੇਲੂਇਆ। ਗਲਾਤੀਆਂ 5 ਅਧਿਆਏ ਉਹਦੀ 16।
ਪਰ ਮੈਂ ਆਖਦਾ ਹਾਂ, ਤੁਸੀਂ ਆਤਮਾ ਦੁਆਰਾ ਚੱਲੋ ਤਾਂ ਸਰੀਰ ਦੇ ਵਿਸ਼ਿਆਂ ਨੂੰ ਕਦੇ ਪੂਰਾ ਨਾ ਕਰੋਗੇ।
ਹਾਲੇਲੂਇਆ।
ਕਿਉਂ ਜੋ ਸਰੀਰ ਆਤਮਾ ਦੇ ਵਿਰੁੱਧ ਅਤੇ ਆਤਮਾ ਸਰੀਰ ਦੇ ਵਿਰੁੱਧ ਲੋਚਦਾ ਹੈ, ਕਿਉਂ ਜੋ ਇਹ ਇੱਕ ਦੂਜੇ ਦੇ ਵਿਰੁੱਧ ਹਨ, ਤਾਂ ਜੋ ਤੁਸੀਂ ਜੋ ਚਾਹੁੰਦੇ ਹੋ ਸੋ ਨਾ ਕਰੋ। ਪਰ ਜੇ ਤੁਸੀਂ
ਪ੍ਰਭੂ ਕੀ ਕਹਿ ਰਿਹਾ ਹੈ ਕਿ ਜੋ ਤੁਸੀਂ ਚਾਹੁੰਦੇ ਹੋ, ਜੋ ਸਾਡੇ ਮਨਾਂ ਦੇ ਵਿੱਚ ਆਉਂਦਾ, ਉਹਨੂੰ ਨਾ ਕਰੋ। ਅਸੀਂ ਕਿਵੇਂ ਦਾ ਬਣਨਾ ਹੈ, ਕਿਵੇਂ ਦਾ ਚੱਲਣਾ ਹੈ? ਪ੍ਰਭੂ ਸਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਝੂਠ ਬੋਲੋ। ਪ੍ਰਭੂ ਸਾਨੂੰ ਇਹ ਨਹੀਂ ਦੱਸਦੇ ਕਿ ਤੁਸੀਂ ਚੋਰੀਆਂ ਕਰੋ। ਪ੍ਰਭੂ ਸਾਨੂੰ ਇਹ ਨਹੀਂ ਦੱਸਦੇ ਕਿ ਤੁਸੀਂ ਪ੍ਰਭੂ ਦੇ ਘਰ ਵਿੱਚ ਆ ਕੇ ਇੱਕ ਦੂਜੇ ਦੇ ਬਹਿ ਕੇ ਇੱਕ ਦੂਜੇ ਦੀਆਂ ਚੁਗਲੀਆਂ ਕਰਦੇ ਰਹੋ। ਪ੍ਰਭੂ ਇਹ ਨਹੀਂ ਦੱਸਦੇ ਕਿ ਤੁਸੀਂ ਇੱਕ ਦੂਜੇ ਦੀ ਨਿੰਦਿਆ ਕਰੋ। ਅੱਜ ਜ਼ਿਆਦਾਤਰ ਐਵੇਂ ਦਾ ਹੀ ਹੁੰਦਾ ਹੈ, ਜਦੋਂ ਅਸੀਂ ਕਿਸੇ ਦੇ ਲਾਗੇ ਬਹਿ ਜਾਂਦੇ ਹਾਂ, ਹਨਾ? ਹੁਣ ਦੋ ਭੈਣਾਂ ਜਿੱਦਾਂ ਬੈਠੀਆਂ ਨੇ, ਇੱਕ ਦੀ ਇੱਕ ਨਾਲ ਨਹੀਂ ਬਣਦੀ, ਦੂਸਰੀ ਨਾਲ ਬਣਦੀ ਏ, ਹਨਾ? ਤੇ ਇਹਨਾਂ ਨੇ ਉਹਦੇ ਬਰਖਲਾਫ ਬੋਲੀ ਜਾਣਾ, ਬੋਲੀਆਂ, ਦੱਸ ਇਹ ਲਿਪਸਟਿਕ ਲਾਈ ਏ, ਇਹ ਪ੍ਰਭੂ ਦੇ ਘਰ ਵਿੱਚ ਇਹ ਕਿਵੇਂ ਦੀ ਬਣ ਕੇ ਆ ਗਈ ਏ, ਇਹ ਕਿਵੇਂ ਆ ਗਈ ਏ? ਪਿਆਰਿਓ, ਤੁਸੀਂ ਕਿਸੇ ਦਾ ਲੇਖਾ ਦੇਣਾ?
ਤੁਸੀਂ ਕਿਸੇ ਵੱਲ ਉਂਗਲੀ ਕਿਵੇਂ ਚੱਕ ਸਕਦੇ ਹੋ? ਤੁਸੀਂ ਕਿਵੇਂ ਕਿਸੇ ਨੂੰ ਮਾੜਾ ਬੋਲ ਸਕਦੇ ਹੋ? ਤੁਸੀਂ ਪ੍ਰਭੂ ਦੇ ਲੋਕ ਹੋ, ਆਪਣੇ ਸੁਭਾਅ ਨੂੰ ਚੇਂਜ ਕਰੋ। ਕੀ ਗੱਲ, ਤੁਸੀਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋ ਕਿ ਖੁਦਾ ਉਸ ਭੈਣ ਨੂੰ ਚੇਂਜ ਕਰ ਦੇ, ਉਸ ਭਾਈ ਨੂੰ ਚੇਂਜ ਕਰ ਦੇ। ਕੀ ਮੇਰਾ ਖੁਦਾ ਚੇਂਜ ਕਰੇਗਾ ਨਹੀਂ? ਕਿੰਨੇ ਲੋਕ ਸੁਣ ਰਹੇ ਨੇ? ਆਪਣੇ ਹੱਥਾਂ ਉਠੋ। ਪ੍ਰਭੂ ਦੀ ਪਾਕ ਬਾਣੀ ਚ ਲਿਖਿਆ, ਤੁਸੀਂ ਦੋਸ਼ ਨਾ ਲਾਓ, ਤਾਂ ਜੋ ਤੁਹਾਡੇ ਉੱਤੇ ਦੋਸ਼ ਨਾ ਲਾਇਆ ਜਾਵੇ। ਬੋਲੋ ਯਿਸੂ ਮਸੀਹ ਦੇ ਨਾਮ ਕੀ
ਜੈ।
ਇੱਕ ਪਾਪਣ ਨੂੰ ਜਦੋਂ ਪੱਥਰ ਮਾਰ ਰਹੇ ਸੀ ਲੋਕੀ, ਕਿੰਨਿਆਂ ਨੂੰ ਪਤਾ ਹੈ? ਕਿੰਨੇ ਲੋਕਾਂ ਨੂੰ ਪਤਾ ਹੈ? ਜਦੋਂ ਪਾਪਣ ਨੂੰ ਲੋਕੀ ਪੱਥਰ ਮਾਰਦੇ ਸੀ ਤੇ ਕੀ ਆਵਾਜ਼ ਆਈ? ਇਹਨੂੰ ਉਹ ਪੱਥਰ ਮਾਰੋ ਜਿਨਨੇ ਕਦੇ ਕੋਈ ਪਾਪ ਨਹੀਂ ਕੀਤਾ। ਅੱਜ ਤੁਹਾਡੇ ਚੋਂ ਕਿੰਨੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਮੈਂ ਬਿਲਕੁਲ ਪੈਰਾਂ ਦੀ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਬਿਲਕੁਲ ਸ਼ੁੱਧ ਹਾਂ, ਮੈਂ ਦੁਨੀਆ ਤੇ ਕੋਈ ਪਾਪ ਨਹੀਂ ਕੀਤਾ? ਕੋਈ ਕਹਿ ਸਕਦਾ ਹੈ? ਅੱਜ ਜਿੰਨੇ ਮਰਜ਼ੀ ਗਿਆਨੀ ਕਿਉਂ ਨਹੀਂ ਹੈ, ਪ੍ਰਭੂ ਦੇ ਸੇਵਕ ਕਿਉਂ ਨਹੀਂ ਹੈ, ਪ੍ਰਭੂ ਦੇ ਦਾਸ ਕਿਉਂ ਨਹੀਂ ਹੈ, ਪ੍ਰਭੂ ਦੇ ਰੂਹ ਸੱਚਾਈ ਨਾਲ ਭਗਤੀ ਕਰਨ ਵਾਲੇ ਲੋਕ ਕਿਉਂ ਨਹੀਂ ਹੈ, ਅੱਜ ਕੋਈ ਵੀ ਆਪਣਾ ਹੱਥ ਚੱਕ ਕੇ ਕਹੋ ਕਿ ਮੈਂ ਅੱਜ ਤੱਕ ਕੋਈ ਪਾਪ ਨਹੀਂ ਕੀਤਾ। ਦੱਸੋ, ਕੋਈ ਕਹਿ ਸਕਦਾ ਹੈ? ਆਪਾਂ ਪਿਆਰਿਓ, ਨਿੱਕਾ ਨਿੱਕਾ ਵੀ ਪਾਪ ਦਾ ਮਤਲਬ ਕੀ ਹੈ? ਤੋਬਾ ਦਾ ਮਤਲਬ ਕੀ ਹੈ? ਅਸੀਂ ਤੋਬਾ ਕਿਉਂ ਕਰਦੇ ਹਾਂ? ਕਿ ਜੋ ਵੀ ਸਾਡੇ ਅੰਦਰ ਗੁਨਾਹ ਹੈ, ਪਾਪ ਹੈ, ਸਾਡੀਆਂ ਗਲਤੀਆਂ ਹੈ, ਅਸੀਂ ਤੋਬਾ ਕਰੀਏ, ਇਕਰਾਰ ਕਰੀਏ ਤੇ ਸਾਡੇ ਮਾਫ ਹੋ ਜਾਣ। ਪਰ ਐਵੇਂ ਹੁੰਦਾ ਨਹੀਂ ਹੈ। ਅਸੀਂ ਬਪਤਿਸਮਾ ਲੈ ਲਿਆ ਹੈ, ਅਸੀਂ ਤੋਬਾ ਕਰ ਲਈ ਏ, ਪ੍ਰਭੂ ਦੇ ਅੱਗੇ ਇਕਰਾਰ ਕਰ ਲਿਆ ਹੈ ਕਿ ਐ ਖੁਦਾ, ਜੋ ਮੇਰੇ ਕੋਲੋਂ ਗਲਤੀਆਂ ਗੁਨਾਹ ਹੋਏ ਨੇ, ਜੋ ਮੇਰੇ ਕੋਲੋਂ ਬੇਅਦਬੀਆਂ ਹੋਈਆਂ ਨੇ, ਅੱਜ ਮੈਂ ਤੇਰੇ ਅੱਗੇ ਆਪਣੇ ਆਪ ਨੂੰ ਝੁਕਾ ਦਿੰਦਾ ਹੈ ਕਿ ਮੇਰੀ ਗਲਤੀ ਨੂੰ ਮਾਫ ਕਰ ਦੇ। ਅੱਜ ਤੋਬਾ ਕੀਤੀ, ਬਪਤਿਸਮਾ ਲੈ ਲਿਆ ਹੈ, ਪਰ ਫਿਰ ਵੀ ਅਸੀਂ ਉਹ ਪਾਪ ਕਰ ਰਹੇ ਹਾਂ ਜੋ ਮੇਰੇ ਖੁਦਾ ਨੂੰ ਪਸੰਦ ਨਹੀਂ। ਅਸੀਂ ਉਹ ਗਲਤੀਆਂ ਦੁਹਰਾ ਰਹੇ ਹਾਂ, ਅਸੀਂ ਇਹੋ ਜਿਹੇ ਕੰਮ ਕਰ ਰਹੇ ਹਾਂ ਜਿਹਦੇ ਦੁਆਰਾ ਸਾਡੇ ਨਾਮ ਪਾਕ ਖੁਦਾ ਨੂੰ ਲੋਕੀ ਉਂਗਲੀਆਂ ਕਰ ਰਹੇ ਨੇ, ਬਦਨਾਮ ਕਰ ਰਹੇ ਨੇ, ਲੋਕੀ ਮਾੜਾ ਚੰਗਾ ਬੋਲਦੇ ਨੇ। ਹੋ ਰਿਹਾ ਕਿ ਨਹੀਂ? ਕਿਉਂ ਹੋ ਰਿਹਾ? ਕਿਉਂਕਿ ਅਸੀਂ ਚੇਂਜ ਨਹੀਂ ਕਰ ਰਹੇ ਆਪਣੇ ਆਪ ਨੂੰ, ਆਪਣੇ ਜੀਵਨ ਨੂੰ ਚੇਂਜ ਨਹੀਂ ਕਰ ਰਹੇ, ਆਪਣੇ ਸੁਭਾਅ ਨੂੰ ਚੇਂਜ ਨਹੀਂ ਕਰ ਰਹੇ। ਅਸੀਂ ਪਾਪ ਹੀ ਪਾਪ, ਪਾਪ ਤੇ ਪਾਪ, ਪਾਪ ਤੇ ਪਾਪ ਕਰੀ ਜਾ ਰਹੇ ਹਾਂ। ਅੱਜ ਕੋਈ ਵੀ ਉਂਗਲੀ, ਆਪਣਾ ਹੱਥ ਚੱਕੋ, ਜਿਹੜਾ ਕਹਿ ਸਕੇ ਕਿ ਮੈਂ ਕੋਈ ਪਾਪ ਨਹੀਂ ਕਰਦਾ। ਪਾਪ ਇਹ ਹੈ, ਇਹ ਵੀ ਪਾਪ ਹੈ ਕਿ ਅਸੀਂ ਝੂਠ ਬੋਲਦੇ ਹਾਂ, ਇਹ ਪਾਪ ਹੈ। ਅਸੀਂ ਬੁਰਾਈ ਦੇ ਨਾਲ ਸਹਿਮਤ ਹੁੰਦੇ ਹਾਂ, ਇਹ ਕੀ ਹੈ? ਪਾਪ ਹੈ। ਅਸੀਂ ਚੁਗਲੀਆਂ ਕਰਦੇ ਹਾਂ ਕਿਸੇ ਦੀ, ਇਹ ਵੀ ਪਾਪ ਹੈ। ਤੇ ਪਾਪ ਵਿੱਚੋਂ ਅਸੀਂ ਨਿਕਲ ਨਹੀਂ ਰਹੇ ਤੇ ਜਾਣਾ ਕਿੱਥੇ ਚਾਹੁੰਦੇ ਆ? ਸਵਰਗ ਰਾਜ। ਪਿਆਰਿਓ, ਐਵੇਂ ਸਵਰਗ ਰਾਜ ਨਹੀਂ ਅਸੀਂ ਜਾ ਸਕਦੇ। ਇੱਕ ਵਾਰ ਤਾੜੀ ਮਾਰੋ ਆਪਣੇ ਲਈ। ਬੋਲੋ ਯਿਸੂ ਮਸੀਹ ਦੇ ਨਾਮ ਕੀ। ਬੋਲੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਕੀ। ਪਿਆਰਿਓ, ਸਵਰਗ ਰਾਜ ਲਈ ਤੁਸੀਂ ਜਾਣਾ ਹੈ। ਜੇ ਤੁਸੀਂ ਜਾਣਾ ਚਾਹੁੰਦੇ ਹੋ, ਪ੍ਰਭੂ ਦੇ ਕੋਲ ਜਾਣਾ ਚਾਹੁੰਦੇ ਹੋ, ਸਵਰਗ ਰਾਜ ਦੇ ਨਜ਼ਾਰੇ ਦੇਖਣੇ ਚਾਹੁੰਦੇ ਹੋ, ਤੇ ਹਰਾਮਕਾਰੀ, ਗੰਦਮੰਦ, ਲੁੱਚਪੁਣਾ, ਮੂਰਤੀ ਪੂਜਾ, ਜਾਦੂਗਰੀ, ਵੈਰ, ਝਗੜੇ, ਹਸਦ, ਕ੍ਰੋਧ, ਧੜੇਬਾਜ਼ੀਆਂ, ਫੁੱਟਾਂ, ਬਿਦਤਾਂ, ਖਾਰ, ਨਸ਼ੇ, ਬਦਮਸਤੀਆਂ ਅਤੇ ਹੋਰ ਇਹੋ ਜਿਹੇ ਜਿਹੜੇ ਕੰਮ ਨੇ, ਉਹ ਸਾਨੂੰ ਛੱਡਣੇ ਪੈਣੇ ਨੇ। ਬੋਲੋ ਯਿਸੂ ਮਸੀਹ ਦੇ ਨਾਮ ਕੀ। ਬੋਲੋ ਖੁਦਾਵੰਦ ਯਿਸੂ ਮਸੀਹ ਦੇ ਨਾਮ ਕੀ। ਇਹ ਸਰੀਰ ਦੇ ਕੰਮ ਨੇ, ਜਿਸ ਦੁਆਰਾ ਸਾਡੇ ਘਰਾਂ 'ਚ ਗਰੀਬੀ ਆ, ਗਰੀਬੀ ਵਿੱਚੋਂ ਅਸੀਂ ਨਿਕਲਦੇ ਨਹੀਂ ਪਏ, ਜਿਸ ਦੁਆਰਾ ਸਾਡੇ ਤੇ ਵਬਾ ਬਿਮਾਰੀਆਂ ਆ ਰਹੀਆਂ ਨੇ, ਜਿਸ ਦੁਆਰਾ ਸਾਡੇ ਤੇ ਕਸ਼ਟ ਆ ਰਹੇ ਨੇ, ਜਿਸ ਵਿੱਚੋਂ ਅਸੀਂ ਪਾਪ ਦੀ ਗੁਲਾਮੀ ਵਿੱਚ ਜਿਹੜੇ ਫਸੇ ਆ। ਪ੍ਰਭੂ ਨੇ ਆਪਣੀ ਜਾਨ ਨੂੰ ਸਲੀਬ ਤੇ ਕੁਰਬਾਨ ਕੀਤਾ, ਪਸਲੀ 'ਚ ਨੇਜਾ ਮਰਵਾਇਆ, ਸਿਰ ਤੇ ਤਾਜ ਕੰਡਿਆਂ ਦਾ ਪਵਾਇਆ। ਕਿੰਨਾ ਬਦਲੇ? ਸਾਡੇ ਬਦਲੇ, ਕਿਉਂਕਿ ਅਸੀਂ ਪਾਪੀ ਸੀ, ਗੁਨਾਹਗਾਰ ਸੀ। ਸਾਡੇ ਗੁਨਾਹਾਂ ਬਦਲੇ ਉਹਨੇ ਆਪਣੀ ਜਾਨ ਨੂੰ ਸਲੀਬ ਤੇ ਕੁਰਬਾਨ ਕੀਤਾ। ਬੋਲੋ ਯਿਸੂ ਮਸੀਹ ਦੇ ਨਾਮ ਕੀ। ਬੋਲੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਕੀ।
ਜੈ।
ਤੇ ਆਤਮਾ ਦੇ ਫਲ ਕਿਹੜੇ ਨੇ? ਕਿੰਨੇ ਲੋਕਾਂ ਨੂੰ ਪਤਾ ਹੈ? ਕਿੰਨੇ ਲੋਕਾਂ ਨੂੰ ਪਤਾ? ਜਿਹੜੇ ਪਿੱਛੇ ਬੈਠੇ ਨੇ, ਪਤਾ ਕਿ ਨਹੀਂ? ਕਿੰਨੇ ਲੋਕਾਂ ਨੂੰ ਪਤਾ ਆਤਮਾ ਦੇ ਫਲ ਕਿਹੜੇ ਨੇ? ਜਿਨ੍ਹਾਂ ਨੂੰ ਪਤਾ ਹੈ, ਜ਼ੋਰ ਸੇ ਤਾੜੀ ਮਾਰੋ। ਜੇ ਤੁਸੀਂ ਪਿਆਰਿਓ ਪ੍ਰਭੂ ਦੇ ਲੋਕ ਜੀ, ਪ੍ਰਭੂ ਦੇ ਸਰੂਪ ਤੇ ਬਣਾਏ ਹੋਏ ਲੋਕ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਵਰਗ ਰਾਜ ਵਿੱਚ ਜਾਈਏ, ਸਾਨੂੰ ਧਰਤੀ ਤੇ ਰਹਿ ਕੇ ਆਪਣੇ ਸਰੀਰ ਦੀਆਂ ਗੱਲਾਂ ਨੂੰ ਨਹੀਂ ਮੰਨਣਾ, ਇਹਨਾਂ ਵੱਲ ਧਿਆਨ ਨਹੀਂ ਦੇਣਾ। ਤੁਸੀਂ ਆਪਣੇ ਆਤਮਾ ਦੁਆਰਾ ਤੁਸੀਂ ਤੋਬਾ ਕੀਤੀ, ਬਪਤਿਸਮਾ ਲਿਆ, ਆਪਣੇ ਜੀਵਨ ਨੂੰ ਚੇਂਜ ਕੀਤਾ, ਪ੍ਰਭੂ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਤੇ ਆਪਣੇ ਆਪ ਨੂੰ ਵੀ ਰਿਪੇਅਰ ਕਰ ਲਓ, ਆਪਣੇ ਆਪ ਨੂੰ ਚੇਂਜ ਕਰ ਲਓ, ਪ੍ਰਭੂ ਵੱਲ ਆਪਣਾ ਧਿਆਨ ਲਾ ਲਓ, ਤੇ ਜੇ ਤੁਸੀਂ ਸਵਰਗ ਰਾਜ ਵਿੱਚ ਜਾਣਾ ਚਾਹੁੰਦੇ ਹੋ। ਬੋਲੋ ਯਿਸੂ ਮਸੀਹ ਦੇ ਨਾਮ ਕੀ। ਬੋਲੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ ਕੀ। ਹਾਲੇਲੂਇਆ।
ਹਾਲੇਲੂਇਆ।
ਆਤਮਾ ਦੇ ਫਲ ਇਹ ਹੈ: ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ ਹੈ। ਅਤੇ ਜਿਹੜੇ ਮਸੀਹ ਯਿਸੂ ਮਸੀਹ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾ ਅਤੇ ਵਿਸ਼ਿਆਂ ਸਣੇ ਸਲੀਬ ਉੱਤੇ ਚਾੜ੍ਹ ਦਿੱਤਾ। ਬੋਲੋ ਯਿਸੂ ਮਸੀਹ ਦੇ ਨਾਮ ਕੀ ਬੋਲੋ ਖੁਦਾਵੰਦ ਯਿਸੂ ਮਸੀਹ ਦੇ ਨਾਮ ਕੀ ਪਿਆਰਿਓ, ਪ੍ਰੇਮ ਹੈ।
ਜੈ। ਜੈ।
ਖੁਦਾ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਕੋਈ ਉਸ ਤੇ ਵਿਸ਼ਵਾਸ ਕਰੇ, ਨਾਸ ਨਾ ਹੋਏ, ਬਲਕਿ ਆਨੰਦ, ਸ਼ਾਂਤੀ, ਜੀਵਨ ਪਾਏ।
ਪਾਏ।
ਕਿੰਨੇ ਲੋਕਾਂ ਨੇ ਪ੍ਰਭੂ ਦੇ ਕੋਲੋਂ ਆਨੰਦ, ਸ਼ਾਂਤੀ, ਜੀਵਨ ਪਾਇਆ ਹੈ? ਉਹ ਸ਼ਾਂਤੀ ਦਾ ਰਾਜਕੁਮਾਰ ਹੈ। ਉਹ ਸ਼ਾਂਤੀ ਦਿੰਦਾ ਹੈ ਜੋ ਜਗਤ ਸਾਨੂੰ ਕੋਈ ਵੀ ਅਜਿਹੀ ਸ਼ਾਂਤੀ ਨਹੀਂ ਦੇ ਸਕਦਾ। ਬੋਲੋ ਯਿਸੂ ਮਸੀਹ ਦੇ ਨਾਮ ਕੀ। ਤੁਸੀਂ ਹਰ ਇੱਕ ਨਾਲ ਪਿਆਰ ਕਰੋ, ਭਲਾਈ ਦੇ ਬਦਲੇ ਬੁਰਾਈ ਨਹੀਂ ਕਰੋ। ਕਈ ਲੋਕ ਜੇ ਕੋਈ ਭਲਾਈ ਕਰੇਗਾ, ਹਨਾ, ਤੇ ਕਿਸੇ ਦੀ ਸੋਚ ਕੀ ਹੁੰਦੀ, ਯਾਰ, ਉਹ ਭਲਾਈ ਕਰਦਾ, ਪਰ ਮੈਂ ਉਹਦੇ ਨਾਲ ਭਲਾਈ ਨਹੀਂ ਕਰਨੀ, ਮੈਂ ਬੁਰਾਈ ਹੀ ਕਰਨੀ। ਅੱਜ ਘਰਾਂ ਵਿੱਚ ਕੀ ਹੋ ਰਿਹਾ ਹੈ? ਅੱਜ ਪਿੰਡਾਂ ਵਿੱਚ ਕੀ ਹੋ ਰਿਹਾ ਹੈ? ਇੱਕ ਚਰਚ ਦੇ ਲੋਕ ਹੁੰਦੇ ਨੇ, ਇੱਕੋ ਚਰਚ ਦੇ ਲੋਕ ਹੁੰਦੇ ਨੇ, ਇੱਕੋ ਚਰਚ ਦੇ ਵਿੱਚ ਸੇਵਾ ਕਰਨ ਵਾਲੇ ਲੋਕ ਹੁੰਦੇ ਨੇ ਪਿਆਰਿਓ। ਪਰ ਪਿੰਡਾਂ ਵਿੱਚ ਸਾਡਾ ਕੀ ਹੁੰਦਾ ਹੈ? ਚਰਚ ਵਿੱਚ ਅਸੀਂ ਬਹੁਤ ਵਿਖਾਵਾ ਕਰਦੇ ਹਾਂ ਕਿ ਪ੍ਰਭੂ ਨੇ ਕਿਹਾ, ਤੁਸੀਂ ਇੱਕ ਦੂਜੇ ਨਾਲ ਕੀ ਕਰੋ? ਆਵਾਜ਼ ਆਣੀ ਚਾਹੀਦੀ ਹੈ। ਜਿਹੜੇ ਪਿਆਰ ਕਰਦੇ ਨੇ, ਉਹ ਪੂਰੇ ਲਲਕਾਰੇ ਦੇ ਨਾਲ ਬੋਲਦੇ ਨੇ। ਜਿਹੜੇ ਪ੍ਰਭੂ ਨੇ ਕੀ ਕਿਹਾ? ਤੁਸੀਂ ਇੱਕ ਦੂਜੇ ਦੇ ਨਾਲ ਕੀ ਕਰੋ? ਜਿਹੜੇ ਪਿਆਰ ਕਰਦੇ ਨੇ, ਉੱਚੀ ਬੋਲੋ। ਪ੍ਰਭੂ ਨੇ ਕੀ ਕਿਹਾ ਕਿ ਤੁਸੀਂ ਇੱਕ ਦੂਸਰੇ ਦੇ ਨਾਲ ਕੀ ਕਰੋ? ਤੇ ਅੱਜ ਤੋਂ ਬਾਅਦ ਤੁਸੀਂ ਇੱਕ ਦੂਜੇ ਦੇ ਨਾਲ ਪਿਆਰ ਕਰਨਾ ਹੈ। ਤੇ ਆਪਣੇ ਹੱਥਾਂ ਨੂੰ ਉਠਾਈਏ, ਜ਼ੋਰ ਸੇ ਤਾੜੀਆਂ ਦੇ ਨਾਲ ਉਸ ਮਹਾਨ ਪਰਮੇਸ਼ਰ ਦੀ ਪ੍ਰਾਰਥਨਾ ਕਰਦੇ ਹੋਏ। ਆਪਣੇ ਹੱਥਾਂ को उठाइए सब जन। ਦੋਨੋਂ ਹੱਥਾਂ को ਉਠਾਓ। ਆਪਣੇ ਅੱਖਾਂ ਨੂੰ ਬੰਦ ਰੱਖੀਏ। ਪੂਰੇ ਵਿਸ਼ਵਾਸ ਦੇ ਨਾਲ ਆਪਣੇ ਹੱਥ ਉਠਾਓ, ਆਪਣੇ ਹੱਥਾਂ को ਹਿਲਾਉਂਦੇ ਹੋਏ ਸਭ ਜਣ। ਉਹ ਜਲਾਲੀ ਖੁਦਾ, ਉਹ ਜਿਉਂਦਾ ਪਰਮੇਸ਼ਵਰ ਹੈ, ਉਹ ਅਬਦ ਜਲਾਲੀ ਖੁਦਾ ਹੈ, ਜਿਹੜਾ ਅਦਭੁਤ ਕੰਮ ਕਰਨ ਵਾਲਾ ਪਰਮੇਸ਼ਵਰ ਹੈ, ਜੋ ਕਹਿ ਰਿਹਾ ਹੈ ਕਿ ਜੀਵਨ ਦੀ ਰੋਟੀ ਮੈਂ ਹਾਂ।
ਸਵਰਗ ਰਾਜ ਦਾ ਦਰਵਾਜ਼ਾ ਮੈਂ ਹਾਂ, ਜੋ ਹਰ ਤਰ੍ਹਾਂ ਦੇ ਬੰਦ ਰਸਤੇ ਨੂੰ ਖੋਲ੍ਹਣ ਵਾਲਾ ਪਰਮੇਸ਼ਵਰ ਹੈ, ਜੋ ਹਰ ਤਰ੍ਹਾਂ ਦੀ ਵਬਾ ਬਿਮਾਰੀ ਨੂੰ ਖਤਮ ਕਰਨ ਵਾਲਾ ਪਰਮੇਸ਼ਵਰ ਹੈ, ਜਿਹੜਾ ਕਸ਼ਟਾਂ ਤੋਂ ਬਚਾਉਣ ਵਾਲਾ ਖੁਦਾ ਹੈ, ਜਿਹੜਾ ਹਰ ਸਮੇਂ ਆਪਣੀ ਦਇਆ ਵਾਲਾ ਹੱਥ ਸਾਡੇ ਉੱਪਰ ਰੱਖਦਾ ਹੈ, ਸਾਨੂੰ ਹਰ ਤਰ੍ਹਾਂ ਦੀ ਮੁਸ਼ਕਿਲਾਂ, ਪਰੇਸ਼ਾਨੀਆਂ ਤੋਂ, ਵਬਾ ਬਿਮਾਰੀਆਂ ਤੋਂ ਬਚਾਉਂਦਾ ਹੈ, ਜੋ ਧਰਤੀ ਆਕਾਸ਼ ਨੂੰ ਉਤਪਤ ਕਰਨ ਵਾਲਾ ਖੁਦਾ ਹੈ। ਉਹ ਜਲਾਲੀ ਖੁਦਾ ਦੇ ਲਈ ਆਪਣੇ ਦੋਨੋਂ ਹੱਥਾਂ ਕੋ ਉਠੋ, ਦੋਨੋਂ ਹੱਥ ਉਠਾਂਦੇ ਹੋਏ ਸਭ ਜਨ, ਦੋਨੋਂ ਹੱਥ ਉਠਾ ਕੇ ਇੱਕ ਵਾਰ ਉਸ ਖੁਦਾ ਦੇ ਲਈ ਜ਼ੋਰ ਸੇ ਤਾੜੀਆਂ ਦੇ ਨਾਲ ਮਹਿਮਾ ਕਰਦੇ ਹੋਏ, ਪੂਰੇ ਜਲਾਲ ਦੇ ਨਾਲ, ਪੂਰੇ ਰੂਹ ਦੇ ਨਾਲ, ਪੂਰੇ ਰੂਹ ਸੱਚਾਈ ਦੇ ਨਾਲ, ਪੂਰੀ ਲਗਨ ਦੇ ਨਾਲ, ਪੂਰੇ ਆਤਮਾ ਦੁਆਰਾ ਆਪਣੇ ਹੱਥਾਂ ਨੂੰ ਉਠਾ ਕੇ ਜ਼ੋਰ ਸੇ ਤਾੜੀਆਂ ਦੇ ਨਾਲ ਉਸ ਖੁਦਾ ਨੂੰ ਧੰਨਵਾਦ ਕਰਦੇ ਹੋਏ, ਧੰਨਵਾਦ ਦਿੰਦੇ ਹੋਏ, ਸਾਰਾ ਦਾ ਸਾਰਾ ਜਲਾਲ ਉਸ ਖੁਦਾ ਨੂੰ ਦਿੰਦੇ ਹੋਏ, ਉਸ ਮਹਾਨ ਪਰਮੇਸ਼ਰ ਦੀ ਮਹਿਮਾ ਕਰਦੇ ਹੋਏ ਜ਼ੋਰ ਸੇ ਤਾੜੀਆਂ ਦੀ ਆਵਾਜ਼ ਆਣੀ ਚਾਹੀਦੀ ਹੈ। ਤਾਰੀਫ ਹੋ ਮੇਰੇ ਖੁਦਾ, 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 ਤਾਰੀਫ ਹੋ ਮੇਰੇ ਜਲਾਲੀ ਮੁਕੱਦਸ ਸ਼ਿਫਾ ਦੇਣ ਵਾਲੇ ਖੁਦਾ। ਤੂੰ ਸਾਡੇ ਬਦਲੇ ਪ੍ਰਭੂ ਆਪਣੀ ਜਾਨ ਨੂੰ ਸਲੀਬ ਤੇ ਕੁਰਬਾਨ ਕੀਤਾ, ਪਸਲੀ ਚ ਨੇਜਾ ਮਰਵਾਇਆ ਮੇਰੇ ਖੁਦਾ, ਸਿਰ ਤੇ ਤਾਜ ਕੰਡਿਆਂ ਦਾ ਪਵਾਇਆ ਮੇਰੇ ਖੁਦਾ। ਅਸੀਂ ਪਾਪੀ ਸੀ, ਗੁਨਾਹਗਾਰ ਸੀ ਮੇਰੇ ਖੁਦਾ, ਸਾਨੂੰ ਪਾਪਾਂ ਤੋਂ ਤੂੰ ਮਾਫ ਕੀਤਾ ਮੇਰੇ ਖੁਦਾ। ਤੇਰੇ ਪਾਕ ਲਹੂ ਦੁਆਰਾ ਅਸੀਂ ਸ਼ਿਫਾ ਪਾਈ, ਤੇਰੇ ਪਾਕ ਲਹੂ ਦੁਆਰਾ ਅਸੀਂ ਨਿਜਾਤ ਪਾਈ ਮੇਰੇ ਖੁਦਾ। ਜ਼ੋਰ ਸੇ ਤਾੜੀਆਂ ਮਾਰਦੇ ਹੋਏ, ਉਸ ਕੁਰਬਾਨੀ ਨੂੰ ਯਾਦ ਕਰਦੇ ਹੋਏ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਹਾਲੇਲੂਇਆ। ਤੁਹਾਡੇ ਨਾਮ ਦੀ ਤਾਰੀਫ ਹੋ, ਤਾਰੀਫ ਹੋ ਮੇਰੇ ਖੁਦਾ, ਤੁਹਾਡੇ ਨਾਮ ਦੀ ਤਾਰੀਫ ਹੋ, ਜਲਾਲੀ ਮੁਕੱਦਸ ਸ਼ਿਫਾ ਦੇਣ ਵਾਲੇ ਖੁਦਾ। ਤੂੰ ਅਬਰਾਹਮ, ਇਸਹਾਕ, ਯਾਕੂਬ ਦਾ ਖੁਦਾ ਮੇਰੇ ਖੁਦਾ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ।
ਮਾਫ ਕਰੇਗਾ।
ਹਾਲੇਲੂਇਆ।
ਤੇਰੀ ਸਾਰੀ ਖਤਾ।
ਉਹ ਮਾਫ ਕਰੇਗਾ ਤੇਰੀ ਸਾਰੀ ਸਜ਼ਾ। ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ।
ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ।
ਉਹ ਮਾਫ ਕਰੇਗਾ।
ਤੇਰੀ ਸਾਰੀ ਸਜ਼ਾ।
ਉਹ ਮਾਫ ਕਰੇਗਾ, ਉਹ ਤੇਰੀ ਸਾਰੀ ਸਜ਼ਾ।
ਓ, ਕਿੰਨੇ ਲੋਕ ਵਿਸ਼ਵਾਸ ਕਰਦੇ ਨੇ ਕਿ ਉਹ ਜਲਾਲੀ ਖੁਦਾ ਮਾਫ ਕਰਨ ਵਾਲਾ ਖੁਦਾ ਹੈ?
Hallelujah, hallelujah.
ਕਿੰਨੇ ਲੋਕ ਵਿਸ਼ਵਾਸ ਕਰਦੇ ਨੇ? ਉਹ ਮਾਫ ਕਰੇਗਾ, ਉਹ ਮੇਰੇ ਸਾਰੇ ਗੁਨਾਹ।
ਉਹ ਮਾਫ ਕਰੇਗਾ।
ਤਾਰੀਫ ਹੋ।
ਤੇਰੀ ਸਾਰੇ ਗੁਨਾਹ।
ਬੋਲੋ ਹਾਲੇਲੂਇਆ।
Hallelujah, hallelujah.
ਬੋਲੋ ਹਾਲੇਲੂਇਆ।
ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ।
ਯੇਸੂ ਬਿਨਾ ਨਾ ਤੈਨੂੰ ਮਿਲਣੀ ਰਿਹਾਈ ਏ।
ਯੇਸੂ ਬਿਨਾ ਨਾ ਤੈਨੂੰ ਮਿਲਣੀ ਰਿਹਾਈ ਏ।
ਤੇਰੇ ਪਾਪਾਂ ਦੇ ਕਾਰਨ ਉਹ ਰੱਬ ਨਾਲ ਜੁਦਾਈ ਏ।
ਤੇਰੇ ਪਾਪਾਂ ਦੇ ਕਾਰਨ ਰੱਬ ਨਾਲ ਜੁਦਾਈ ਏ।
ਯੇਸੂ ਬਿਨਾ ਨਾ ਤੈਨੂੰ। ਪਿਆਰਿਓ, ਜਿੱਥੇ ਮਰਜ਼ੀ ਘੁੰਮ ਫਿਰ ਕੇ ਦੇਖ ਲਓ, ਜਿੱਥੇ ਮਰਜ਼ੀ ਮੱਥੇ ਟੇਕ ਟੇਕ ਕੇ ਦੇਖ ਲਓ, ਜਿੱਥੋਂ ਮਰਜ਼ੀ ਤੁਸੀਂ ਆਪਣੀਆਂ ਵਬਾ ਬਿਮਾਰੀਆਂ ਦੀਆਂ ਦਵਾਈਆਂ ਖਾ ਲਓ, ਜਿਸ ਮਰਜ਼ੀ ਹਕੀਮ ਦੇ ਕੋਲ ਤੁਸੀਂ ਚਲੇ ਜਾਓ, ਪਰ ਰਿਹਾਈ ਮੇਰੇ ਖੁਦਾ ਦੇ ਕੋਲੋਂ ਹੈ, ਜੀਵਨ ਉਹਦੇ ਕੋਲ ਹੈ, ਅਨੰਤ ਜੀਵਨ ਉਹਦੇ ਕੋਲ ਹੈ, ਜੋ ਕਹਿੰਦਾ ਆਦ ਔਰ ਅੰਤ ਮੈਂ ਆਂ। ਹਾਲੇਲੂਇਆ। ਯੇਸੂ ਦੇ ਕੋਲੋਂ ਮਿਲਣੀ ਤੈਨੂੰ ਰਿਹਾਈ ਏ। ਯੇਸੂ ਦੇ
ਕੋਲੋਂ ਮਿਲਣੀ।
ਹੱਥ ਉਠਾਓ। ਹਾਲੇਲੂਇਆ। ਤੇਰੇ ਪਾਪਾਂ ਦੇ ਕਾਰਨ ਹੀ ਉਹ ਰੱਬ ਨਾਲ ਜੁਦਾਈ ਏ।
ਤੇਰੇ
ਪਾਪਾਂ ਦੇ ਕਾਰਨ ਰੱਬ
ਨਾਲ ਜੁਦਾਈ ਏ।
ਉਹ ਜ਼ਰੂਰ ਸੁਣੇਗਾ, ਉਹ ਜ਼ਰੂਰ ਸੁਣੇਗਾ ਤੇਰੇ ਦੀ ਦੁਆ। ਬੋਲੀਏ।
ਜ਼ਰੂਰ ਸੁਣੇਗਾ
ਉਹ ਤੇਰੇ
ਦਿਲ ਦੀ ਦੁਆ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ।
ਉਹ ਮਾਫ਼ ਕਰੇਗਾ ਤੇਰੀ ਸਾਰੀ ਸਜ਼ਾ।
ਉਹ ਮਾਫ਼ ਕਰੇਗਾ ਉਹ ਤੇਰੀ ਸਾਰੀ ਸਜ਼ਾ।
ਮਾਫ਼ ਕਰੇਗਾ ਤੇਰੀ ਸਾਰੀ ਸਜ਼ਾ। ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ।
ਬੋਲੋ ਹਾਲੇਲੂਇਆ, ਬੋਲੋ।